ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਚੌਪਈ ਸਾਹਿਬ ਪਾਠ ਦੀ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਇ ਚਿੱਤ ਕੀ ਇੱਛਾ। ਤਵ ਚਰਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਇਹ ਪਾਠ ਸਿਰਫ ਬਾਣੀ ਨਹੀਂ, ਇਹ ਸਾਡੀ ਰੱਖਿਆ ਦਾ ਕਵਚ ਹੈ। ਚੌਪਈ ਸਾਹਿਬ ਦਾ ਪਾਠ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਰਚਿਆ ਗਿਆ ਸੀ। ਇਸ ਪਾਠ ਨੂੰ ਬੇਨਤੀ ਚੌਪਈ ਸਾਹਿਬ ਵੀ ਕਹਿੰਦੇ ਸਨ। ਚੌਪਈ ਸਾਹਿਬ ਜੀ ਦਾ ਪਾਠ ਕਰਕੇ ਵਾਹਿਗੁਰੂ ਜੀ ਕੋਲੋਂ ਜੋ ਵੀ ਮੰਗੀਏ, ਬੇਨਤੀ ਕਰੀਏ, ਉਹ ਮੰਗੀ ਮੁਰਾਦ ਪੂਰੀ ਹੁੰਦੀ ਹੈ। ਜੇ ਕੋਈ ਵੀ ਮਨ ਵਿੱਚ ਮੁਰਾਦ ਹੋਵੇ ਤਾਂ ਇਹ ਪਾਠ ਪੰਜ ਵਾਰ ਰੋਜ਼ਾਨਾ ਲਗਾਤਾਰ ਕਰਨ ਨਾਲ ਦਿਲੋਂ ਮੰਗੀ ਮੁਰਾਦ ਪੂਰੀ ਹੁੰਦੀ ਹੈ। ਚੌਪਈ ਸਾਹਿਬ ਨਿਤਨੇਮ ਕਰਨ ਨਾਲ ਆਉਣ ਵਾਲੀ ਕੋਈ ਵੀ ਮੁਸੀਬਤ ਟਲ ਜਾਂਦੀ ਹੈ। ਚੌਪਈ ਸਾਹਿਬ ਦੀ ਰਚਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਕੀਤੀ ਸੀ। ਚੌਪਈ ਸਾਹਿਬ ਪਾਠ ਨੂੰ ਸਵੇਰੇ ਨਿਤਨੇਮ ਵਿੱਚ ਕੀਤਾ ਜਾਂਦਾ ਹੈ, ਪਰ ਇਸ ਪਾਠ ਨੂੰ ਅਸੀਂ ਕਿਸੇ ਵੀ ਸਮੇਂ ਕਰ ਸਕਦੇ ਹਾਂ। ਜੇ ਤੁਹਾਡਾ ਮਨ ਘਬਰਾਇਆ ਹੋਵੇ ਜਾਂ ਕਿਸੇ ਚਿੰਤਾ ਵਿੱਚ ਹੋਵੇ ਜਾਂ ਫਿਰ ਕੋਈ ਵੱਡੀ ਰੁਕਾਵਟ ਆਵੇ, ਤਾਂ ਚੌਪਈ ਸਾਹਿਬ ਜੀ ਦਾ ਪਾਠ ਕਰਨ ਨਾਲ ਮਨ ਨੂੰ ਤੁਰੰਤ ਸ਼ਾਂਤੀ ਮਿਲਦੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਪਾਠ ਦੀ ਮਹੱਤਤਾ ਵਾਸਤੇ ਅਖੀਰ ਵਿੱਚ ਇੱਕ ਅੜਿੱਲ ਉਚਾਰਨ ਕੀਤੀ ਹੈ। ਸੁਨੇ ਗੁੰਗ ਜੋ ਜਾਹਿ ਸੋ ਰਸਨਾ ਪਾਵਈ, ਸੁਨੇ ਮੂੜ੍ਹ ਚਿਤ ਲਾਇ ਚਤੁਰਤਾ ਆਵਈ। ਦੁਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ, ਹੋ ਜੋ ਜਾਕੀ ਏਕ ਬਾਰ ਚੌਪਈ ਕੋ ਕਹੇ। ਇਸ ਦਾ ਅਰਥ ਇਹ ਹੈ ਕਿ ਜੇ ਕੋਈ ਗੂੰਗਾ ਇਨਸਾਨ ਇਸ ਨੂੰ ਮਨ ਚਿੱਤ ਲਾ ਕੇ ਸੁਣ ਲਵੇ, ਤਾਂ ਉਹ ਰਸਨਾ ਤੋਂ ਬੋਲਣ ਲੱਗ ਜਾਂਦਾ ਹੈ। ਇਹ ਪਾਠ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਨੈਗੇਟਿਵ ਐਨਰਜੀ ਦੂਰ ਹੁੰਦੀ ਹੈ। ਚੌਪਈ ਸਾਹਿਬ ਪਾਠ ਨੂੰ ਹਰ ਰੋਜ਼ ਕਰਨਾ ਚਾਹੀਦਾ ਹੈ। ਚੌਪਈ ਸਾਹਿਬ ਦਾ ਪਾਠ ਇਨਸਾਨ ਨੂੰ ਰੱਬ ਨਾਲ ਜੋੜਦਾ ਹੈ। ਚੌਪਈ ਸਾਹਿਬ ਜੀ ਦੇ ਪਾਠ ਦੀ ਮਹਾਨਤਾ ਇਹ ਹੈ ਕਿ ਇਹ ਸਾਡੀਆਂ ਸਾਫ਼ ਅਤੇ ਸੱਚੀਆਂ ਇੱਛਾਵਾਂ ਨੂੰ ਪੂਰੀਆਂ ਕਰਦਾ ਹੈ। ਜਿਹੜਾ ਵੀ ਇਨਸਾਨ ਪੂਰੀ ਸ਼ਰਧਾ ਨਾਲ ਇਸ ਪਾਠ ਨੂੰ ਪੜ੍ਹਦਾ ਹੈ, ਉਸ ਦੇ ਮਨ ਦੀ ਹਰੇਕ ਅਰਦਾਸ ਨੂੰ ਸੁਣਿਆ ਜਾਂਦਾ ਹੈ ਤੇ ਉਸ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਚੌਪਈ ਸਾਹਿਬ ਦਾ ਪਾਠ ਸਾਡੇ ਲਈ ਗੁਰੂ ਸਾਹਿਬ ਜੀ ਦਾ ਬਖਸ਼ਿਆ ਹੋਇਆ ਕਵਚ ਹੈ। ਆਓ ਅਸੀਂ ਸਾਰੇ ਰਲ ਕੇ ਇਹ ਨਿਸ਼ਚਾ ਕਰੀਏ ਕਿ ਘੱਟੋ ਘੱਟ ਇਹ ਪਾਠ ਰੋਜ਼ ਇੱਕ ਵਾਰ ਕਰੀਏ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।